ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ? ਲਓ ਜੀ, ਆਕਾਸ਼ ਦਾ ਹੈਗਾ ਬਰਥਡੇ, ਆਪਾਂ ਲੱਗੇ ਆਂ ਉਹਦਾ ਬਰਥਡੇ ਸੈਲੀਬ੍ਰੇਟ ਕਰਨ ਮੀਂਹ ਦੇ ਵਿੱਚ, ਸਹੀ ਨਹੀਂ? ਲਓ ਵੀ ਕੇਕ ਲਿਆਓ ਵੀ। ਕਿੰਨਾ ਕੁ ਟਾਈਮ ਲੱਗਣਾ ਭਾਈ ਕਹਿੰਦੇ? ਲਓ ਵੀ ਉਹਦਾ ਕੇਕ ਲੈ ਲਈਏ ਹੁਣ ਬਰਥਡੇ ਦਾ, ਭਿੱਜੇ ਪਏ ਆ ਸਾਰੇ ਮੀਂਹ 'ਚ। ਉਧਰ ਕਹਿੰਦੇ ਰਜਤ ਹੁਣੀ ਵੀ ਆ ਗਏ ਆ, ਪਾਪੀ ਬੰਦਾ ਆ ਗਿਆ ਕਹਿੰਦੇ। ਲੋ ਜੀ, ਹੁਣ ਥੋੜਾ ਜਿਹਾ ਸੈਲੀਬ੍ਰੇਟ ਕਰਾਂਗੇ ਬਰਥਡੇ ਉਹਦਾ। ਪਾਪੀ ਬੰਦੇ ਆ ਗਏ ਆ ਜੀ, ਪਾਪੀ ਬੰਦੇ। ਮਹਾਰਾਜ।
ਓਹੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ।
ਤੂੰ ਭਿੱਜ ਗਿਆ? ਭਿੱਜ ਗਿਆ ਤੂੰ ਤਾਂ, ਠੀਕ ਆ।
ਆਹ ਤਾਂ ਕਿੱਦਾਂ ਭਿੱਜਿਆ ਹੋਇਆ।
ਲੋ ਜੀ, ਬੰਦਾ ਨਾਲ ਦਾ ਭਿੱਜ ਗਿਆ, ਇੱਕ ਬੰਦਾ ਇੱਧਰ ਖੜਾ ਆ। ਹੋਰ ਭਾਜੀ ਕਿੱਦਾਂ, ਠੀਕ ਠਾਕ?
ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਲਾਈਕ, ਸ਼ੇਅਰ, ਕਮੈਂਟ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। ਲਾਡੋ ਜਲਦੀ ਕਰ। ਲੋ ਜੀ, ਲੱਗੇ ਆ ਜੀ ਉਹਨੂੰ ਆਪਾਂ ਲਵੇੜਨ। ਆ ਲੈ ਫੜ, ਮੋਟਰਸਾਈਕਲ ਮੋੜ, ਮੋਟਰਸਾਈਕਲ ਮੋੜ। ਲੋ ਜੀ, ਇੱਧਰ ਖੜਾ ਆਕਾਸ਼।
ਮੇਰਾ ਬ੍ਰੋ।
ਆਕਾਸ਼ ਕਿੱਦਾਂ? ਕਹਿੰਦੇ ਤੇਰਾ ਬਰਥਡੇ ਅੱਜ, ਹੈਂ? ਤੇਰਾ ਬਰਥਡੇ ਆ?
ਹਾਂਜੀ ਭਾਜੀ।
ਅੱਛਾ, ਚੱਲ ਮਨਾ ਲੈਂਦੇ ਤੇਰਾ ਬਰਥਡੇ ਵੇ। ਆ ਲੈ ਬਈ, ਆ ਬਰਥਡੇ ਰੱਖੇ ਆ, ਬਰਥਡੇ ਮਨਾਈਏ ਤੇਰਾ। ਆ ਜਾ ਮੈਡਮ, ਆਪਾਂ ਇਹਨੂੰ ਉੱਧਰ ਲੈ ਜਾਣਾ। ਆ ਜਾ ਕੇ, ਉਹ ਆਇਆ ਭਰਾ, ਕੇਕ ਕੱਟੀ ਜਾਂਦਾ। ਤੇਰਾ ਬਰਥਡੇ ਮਨਾ ਲਈਏ। ਆ ਜਾ। ਓ ਗੁੱਡ। ਇੱਧਰ ਆ, ਇੱਧਰ ਆ। ਆ ਜਾ ਯਾਰ, ਭਲਵਾਨ, ਭਲਵਾਨ ਕਿੱਥੇ ਆ?
ਭਲਵਾਨ ਆ ਜਾ।
ਭਲਵਾਨ ਇੱਧਰ ਆ। ਕੇਕ ਦੇਖ ਕਿੰਨਾ ਸੋਹਣਾ ਲਿਆਂਦਾ ਬਾਬਾ ਤੇਰਾ ਬਰਥਡੇ ਦਾ।
ਸੰਤਰੀ ਰੰਗ, ਫਰੋਜ਼ੀ ਰੰਗ ਦਾ।
ਓਏ, ਭੱਜਣ ਨਹੀਂ ਦੇਣਾ, ਠੀਕ ਹੈ?
ਤੂੰ ਕਿੱਦਾਂ ਰਗੜ ਹੋਇਆ ਨਾ?
ਮੈਂ ਕੁੱਤਾ ਮਾਰਤਾ ਮੈਂ। ਰੁਕ ਜਾ, ਮੈਨੂੰ ਐਨਕਾਂ ਲਾ ਲੈਣ ਦੇ ਮਾੜੀਆਂ ਜਿਹੀਆਂ।
ਮਾਮਾ, ਤੇਰਾ ਕੇਕ ਦੇ ਲਾ, ਮੀਂਹ ਚ ਲੈ ਕੇ।
ਗੱਲ ਤਾਂ ਸੁਣ।
ਪਹਿਲਾਂ ਖਵਾ ਦਈਏ ਯਾਰ। ਭਲਵਾਨ ਉਹ ਆਇਆ ਬਾਬਾ।
ਰਜਤ, ਇੱਧਰ ਆ।
ਆਇਆ, ਆਇਆ, ਆਇਆ। ਚਲੋ, ਚਲੋ, ਚਲੋ। ਆਇਆ, ਇੱਧਰ ਆ, ਤੇਰਾ ਬਰਥਡੇ ਆ, ਇੱਧਰ ਆ।
Happy birthday to you.
ਨਹੀਂ ਹੋ ਗਿਆ, ਰੁਕ ਜਾ ਸਾਲੇ।
ਓਏ ਹੋਏ ਹੋਏ।
ਫੜੋ ਸਰ, ਫੜੋ।
ਓ ਯਾਰ, ਦੇਖ ਲੈ ਭਰਾ ਬਣ ਕੇ ਕਰਨ, ਮੈਂ ਹੁਣੀ ਸਾਫ਼ ਹੋਇਆ ਯਾਰ, ਨਾ ਕਰੀਂ।
ਉਹ ਡਿੱਗਣਾ, ਉਹ ਡਿੱਗਣਾ। ਉਹ ਬਸ, ਬਸ, ਉਹ ਬਸ, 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 ਬਸ।
ਚੱਕ, ਚੱਕ, ਥੱਲੋਂ ਕੇਕ ਚੱਕ ਏਦਾਂ। ਮੈਂ ਨਹੀਂ ਹੋਣਾ ਭਰਾਵਾ, ਮੇਰੇ ਅੱਗੇ ਮੂੰਹ ਖਰਾਬ ਹੋਇਆ।
ਉਹਨੇ ਮਾਰੀ ਜਿਹੜੀ ਗੱਲ। ਆ ਮੇਰੇ ਵੀ ਆਲੇ ਦੁਆਲੇ ਲੱਗਾ ਨਾ। ਹਾਂਜੀ ਸਰ, ਕੀ ਹਾਲ ਚਾਲ? ਠੀਕ ਠਾਕ ਦੋਸਤੋ? ਆਇਆ, ਆਇਆ। ਉਹ ਅੱਗੇ ਤੇਰੇ ਆਇਆ, ਤੇਰੇ ਲੱਗੇ ਨਹੀਂ ਪਾ
ਟੈਂਡਰ ਰੰਗ ਕਰੀਏ।
ਯਾਰ, ਉਹ ਯਾਰ। ਬਸ।
ਕਰਦਾ।
You. ਕੱਟ, ਮੀਂਹ ਆ ਗਿਆ ਈ। Happy birthday to you.
ਉਸਤਾਦ ਜੰਮਿਆ ਵੀ ਪਹਿਲਾਂ।
ਓ ਉਸਤਾਦ ਜੰਮ ਗਿਆ ਓਏ।
ਓਏ, ਉਹ ਜਿਹੜੀ ਚੀਜ਼ ਦਾ ਡਰ ਸੀ ਉਹੀ ਹੋ ਗਈ।
ਪ੍ਰਵੀਨ ਨੂੰ ਮਾਰ, ਪ੍ਰਵੀਨ ਨੂੰ ਲੈ ਕੇ ਆਏ।
ਪ੍ਰਵੀਨ ਉਰੇ ਆ ਓਏ।
ਓਏ, ਆ ਕੀ ਹੋ ਗਿਆ? ਓਏ, ਸਿਰਾ ਲੱਗ ਗਿਆ ਓਏ। ਓਏ ਓਏ, ਬਲੌਗ ਬਣ ਗਿਆ ਓਏ, ਬਲੌਗ ਬਣ। ਮੇਰੀ ਸੁਣ ਓਏ, ਸਲੂਨ ਦੇ ਬਾਹਰ ਸਫਾਈ ਕਰੋ ਸਾਰੇ ਜਣੇ। Yusuf sir, fitness trainer, salute ਮਾਰਦੇ ਹੋਏ। ਯੂਸਫ ਸਰ, ਕੀ ਕਹਿਣਾ ਚਾਹੁੰਦੇ? ਇੰਨੀ ਬਾਰਿਸ਼ ਕੀਤੀ ਤੁਸੀਂ।
ਮੈਂ ਥੋੜੀ ਕੀਤੀ।
ਹੈਂ? ਤੁਸੀਂ ਦੁਨੀਆ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਜੋ ਵੀ ਇੰਨਾ ਮੀਂਹ ਆ ਗਿਆ ਆ, ਵੀ ਉਸ ਬਾਰੇ ਕੀ ਕਹਿਣਾ ਚਾਹੁੰਦੇ ਆ? ਤੈਨੂੰ ਪੁੱਛਣ ਦਿਆ ਤੂੰ।
ਮੈਡਮ ਨੂੰ ਪੁੱਛੋ।
ਮੁੱਛਾਂ ਨੂੰ ਹੱਥ ਫੇਰੀ ਜਾਂਦਾ, ਇੱਧਰ ਆ ਜਾ ਅੰਦਰ, ਉੱਡ ਜਾਣੀਆਂ, ਬਿਜਲੀ ਪੈ ਗਈ। ਮਾੜਾ ਇੱਧਰ ਆਓ, ਐਕਟਿਵਾ ਛੱਡ ਕੇ ਆਓ ਉਧਰ।
ਚਾਬੀ ਦਿਓ।
ਚਾਬੀ ਸੈਲਫ ਸਟਾਰਟ ਆ। ਆਹਾ। ਆਂਟੀ ਕੀ ਕਹਿੰਦੇ? आप आंटी के तरफ कैमरा करो, ये हमारी आंटी है। सलाम करते हैं आंटी को। ਆਂਟੀ ਕਹਿੰਦੀ ਗੁਰੂ ਭਲਾ ਕਰੇ। ਗੁਰੂ ਜੀ ਭਲਾ ਕਰੋ। ਹਾਂ, ਗੁਰੂ ਨੇ ਭਲਾ ਹੀ ਕੀਤਾ, ਨਾ ਮੀਂਹ ਆ ਗਿਆ ਤੇ। ਆ ਬੂਟਿਆਂ ਨੂੰ ਭਲਾ, ਬੂਟਿਆਂ ਨੂੰ ਭਲਾ ਹੋ ਗਿਆ, ਪਾਣੀ ਲੱਗ ਗਿਆ ਬੂਟਿਆਂ ਨੂੰ। ਆਂਟੀ ਕਹਿੰਦੀ ਉਮਰ ਵੱਡੀ ਕਰੇ। ਭਿੱਜਿਆ ਨਹੀਂ ਅਜੇ ਮਾੜਾ ਜਿਹਾ। ਲੱਪਾ ਤੇਜ਼ ਕਰ ਮਾੜਾ ਸਿੱਧਾ। ਤੇਜ਼ ਨਹੀਂ ਆ, ਭਿੱਜਿਆ ਨਹੀਂ ਮੈਂ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਨਹਾਉਣ ਲੱਗਾ ਮੈਂ। ਬੰਦ ਨਾ ਕਰੀਂ ਇਹ ਕੈਮਰਾ। ਹਾਂ, ਬਹੁਤ ਤੇਜ਼ ਹੋ ਗਿਆ। ਮੈਂ ਪਤਾ ਕਦੇ ਨਹਾਉਂਦਾ ਪਿਆ ਦੋਸਤੋ, ਉਦਾਂ ਮੈਨੂੰ ਨਹਾਉਣ ਦਾ ਸ਼ੌਂਕ ਨਹੀਂ ਹੈਗਾ। ਇਹ ਮੈਂ ਤਾਂ ਨਹਾਉਣ ਲੱਗਾ, ਮੇਰੇ ਨਿਕਲੀ ਪਿੱਤ।
ਅੱਛਾ। ਓਦਾਂ ਹਾੜੀ ਸੌਣੀ ਨਹਾਉਣਾ ਕਰ।
ਉਦਾਂ ਹਾੜੀ ਸੌਣੀ ਨਹਾ ਲਈਦਾ ਆ।
ਜਾ, ਉਹਨਾਂ ਬਣਾ ਵੀਡੀਓ।
ਓ ਯੂਸਫ, ਤੂੰ ਵੀ ਨਹਾ ਲਾ ਓਏ। ਯਾਰ, ਗਿੱਲਾ ਨਹੀਂ ਹੋਣ ਡਿਆ ਮੈਂ ਉੱਪਰੋਂ ਉੱਪਰ। ਪਾਣੀ ਲੈ ਅੰਦਰੋਂ ਬਾਲਟੀ ਭਰ ਕੇ।
ਹਾਂਜੀ, ਲੋ ਜੀ, ਜਿਹੜਾ ਬਰਥਡੇ ਸੀ ਮੁੰਡੇ ਦਾ, ਆਪਾਂ ਸੈਲੀਬ੍ਰੇਟ ਕਰ ਲਿਆ ਜੀ। ਤੇ ਬਰਥਡੇ ਜਿਹੜੇ ਉੱਥੇ ਬੜਾ ਵਧੀਆ ਸੈਲੀਬ੍ਰੇਟ ਕੀਤਾ ਸੀ। ਤੇ ਕੱਪੜੇ ਕੁੱਪੜੇ ਲਿਬੜ ਗਏ ਸੀ ਤੇ ਘਰੇ ਆ ਕੇ ਨਹਾ ਧੋ ਲਿਆ ਆ ਤੇ ਫਰੈਸ਼ ਫਰੁਸ਼ ਹੋ ਗਏ ਆ। ਤੇ ਵਾਲ ਵੂਲ ਲਿਬੜ ਗਏ ਕੇਕ ਦੇ ਨਾਲ, ਕੇਕ ਇੱਕ ਦੂਜੇ ਦੇ ਪਾ ਕੇ ਜੋ ਵੀ ਆ, ਬਹੁਤ ਜ਼ਿਆਦਾ ਲਿਬੜ ਗਏ ਸੀ। ਤੇ ਹੁਣ ਕਈਆਂ ਨੇ ਤਾਂ ਇੱਦਾਂ ਦੇ ਮੈਸੇਜ ਕਰਨੇ ਆ ਵੀ ਤੁਸੀਂ ਕੇਕ ਸਾਰਾ ਇੱਦਾਂ ਖਿਲਾਰਤਾ, ਉੱਦਾਂ ਖਿਲਾਰਤਾ, ਤੁਸੀਂ ਕਿਸੇ ਨੂੰ ਦੇ ਦਿੰਦੇ। ਚਲੋ ਗੱਲ ਚਲੋ ਤੁਹਾਡੀ ਵੀ ਸਹੀ ਆ, ਹੁਣ ਉੱਥੇ ਚਲੋ ਨਹੀਂ ਪਤਾ ਲੱਗਾ ਮਾਹੌਲ ਦੇ ਵਿੱਚ, ਸਿਸਟਮ ਤੁਹਾਨੂੰ ਪਤਾ ਹੀ ਆ, ਮੁੰਡੇ ਮੁੰਡੇ ਜਦੋਂ ਇਕੱਠੇ ਹੋਏ ਹੁੰਦੇ ਆ, ਖਿਲਾਰਾ ਪਾ ਦਿੰਦੇ ਆ। ਤੇ ਬਾਕੀ ਵਲੋਗ ਜੇ ਵਧੀਆ ਲੱਗਾ ਤਾਂ ਵਲੋਗ ਨੂੰ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਤੁਹਾਡੇ ਲਈ ਇੱਦਾਂ ਵਧੀਆ ਤੋਂ ਵਧੀਆ ਵਲੋਗ ਲੈ ਕੇ ਆਵਾਂਗੇ ਤੇ ਆਉਂਦੇ ਰਵਾਂਗੇ ਤੇ ਤੁਸੀਂ ਸਾਡੇ ਵਲੋਗ ਦੇਖੀ ਜਾਓ, ਇੱਦਾਂ ਪਿਆਰ ਕਰੀ ਚੱਲੋ। ਤੇ ਹੁਣ ਕੇਕ ਦੀ ਸਮੈਲ ਹੀ ਆਉਂਦੀ ਪਈ ਕੋਲੋਂ, ਇੰਨਾ ਦਿਲ ਕਰਦਾ ਖਾਣ ਨੂੰ ਤੇ ਖਾਧਾ ਹੈ ਨਹੀਂ, ਖਿਲਾਰ ਜ਼ਿਆਦਾ ਦਿੱਤਾ। ਕੋਈ ਗੱਲ ਨਹੀਂ, ਵੈਸੇ ਵੀ ਮਿੱਠਾ ਬੰਦ ਆ, ਮਿੱਠਾ ਘੱਟ ਕੀਤਾ ਹੋਇਆ ਡਾਈਟ 'ਚ, ਸ਼ੂਗਰ ਫ੍ਰੀ ਕੰਮ ਕੀਤਾ ਹੋਇਆ ਦੋਸਤੋ। ਲੋ ਜੀ, ਹੁਣ ਕੱਪੜੇ ਕੁੱਪੜੇ ਪਾ ਲਈਏ, ਨਹਾ ਲਿਆ ਆ ਕਹਿੰਦਾ ਯਾਰਾਂ ਨੇ, ਜਿਮ ਵੀ ਲਾ ਲਈ ਸੀ, ਨਹਾ ਵੀ ਲਿਆ ਸੀ ਤੇ ਡੋਲਾ ਵੀ ਜੱਟ ਦਾ ਕਾਇਮ ਆ। ਹੋਰ ਦੋਸਤੋ, ਠੀਕ ਠਾਕ? ਕਮੀ ਪੇਸ਼ੀ ਦੱਸਿਆ ਕਰੋ ਵਲੌਗ 'ਚ, ਜਿਹੜੀ ਕੋਈ ਕਮੀ ਪੇਸ਼ੀ ਹੁੰਦੀ ਆ ਜਾਂ ਕੋਈ ਵੀ ਚੱਕਰ ਤੁਹਾਨੂੰ ਲੱਗਦਾ ਕਿਸੇ ਵੀ ਪ੍ਰਕਾਰ ਦੀ ਕੋਈ ਗਲਤੀ ਹੁੰਦੀ ਆ, ਕੋਈ ਵੀ ਕੁਛ ਵੀ ਜ਼ਰੂਰ ਦੱਸਿਆ ਕਰੋ ਕਮੈਂਟ 'ਚ, ਕਿਉਂਕਿ ਕਮੈਂਟਾਂ ਦਾ ਰਿਪਲਾਈ ਮੈਂ ਸਾਰਿਆਂ ਨੂੰ ਕਰਦਾ ਤਕਰੀਬਨ। ਇੱਦਾਂ ਦਾ ਕਦੀ ਹੋਇਆ ਨਹੀਂ ਦਿਨ ਵੀ ਮੈਂ ਨਾ ਰਿਪਲਾਈ ਕੀਤਾ ਹੋਵੇ। ਕੋਈ ਵੀ ਵਲੌਗ ਨਹੀਂ ਇੱਦਾਂ ਦਾ ਹੈਗਾ ਜਿੱਥੇ ਮੈਂ ਕਿਸੇ ਨੂੰ ਨਾ ਰਿਪਲਾਈ ਦਿੱਤਾ ਹੋਵੇ। ਹਰੇਕ ਨੂੰ ਆਪਾਂ ਰਿਪਲਾਈ ਕਰੀਦਾ ਆ। ਕੋਈ ਕਮੀ ਪੇਸ਼ੀ ਹੋਊਗੀ ਤਾਂ ਦੱਸਿਓ। Love you all, thank you, bye bye. Channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.